ਲਓ ਜੀ, ਗੱਭਰੂ ਤਿਆਰ ਸ਼ਿਆਰ ਹੋ ਕੇ ਆ ਗਏ ਨੇ। ਇਹਨਾਂ ਦਾ ਬਣ ਗਏ ਅੱਜ ਸਾਡਾ ਸਾਰਿਆਂ ਦਾ ਘੁੰਮਣ ਦਾ ਪ੍ਰੋਗਰਾਮ। ਇਹ ਖੜਾ ਜੀ ਮੋਹਣੀ, ਆ ਖੜਾ ਲਾਡੀ। ਤੇ ਦੇਖੋ ਜੀ, ਦੁਕਾਨ 'ਚ ਬੈਗ ਲੱਗੇ ਹੋਏ ਢੇਰ, ਤੇ ਆਹ ਮੁੰਡਾ ਲੱਗਾ ਹੋਇਆ ਕੰਮ ਕਰਨ। ਨਾਲੇ ਦੀ ਨਾਲ ਕਹਿੰਦਾ ਕੰਮ ਵੀ ਕਰ ਲਾਂਗੇ, ਨਾਲੇ ਅਸੀਂ ਚੱਲੇ ਜੀ ਬਰੋਟ ਵੈਲੀ ਘੁੰਮਣ। ਚਾਰ ਜਾਣੇ ਜੀ, ਮੈਂ, ਗਗਨ, ਬਾਲੀਆ, ਹਰਮੋਹਨ ਤੇ ਲਾਡੀ। ਚੈੱਕ ਕਰੋ, ਸਾਡੇ ਬੈਗ ਨੇ ਜੀ ਤਿਆਰ। ਬੰਦੇ ਸਾਰੇ ਆਪਦੇ ਆਪਦੇ ਬੈਗ ਚੈੱਕ ਕਰ ਰਹੇ, ਕੁਛ ਰਹਿ ਤਾਂ ਨਹੀਂ ਗਿਆ। ਮੁੰਡਾ ਆਪਣਾ ਕੰਮ ਕਰ ਰਿਹਾ ਜੀ, ਕੰਮ ਵੀ ਨਾਲ ਨਾਲ ਜ਼ਰੂਰੀ ਹੈ। ਤੇ ਲਓ ਜੀ, ਬੈਗ ਬੂਗ ਸਾਡੇ ਸਾਰਿਆਂ ਦੇ ਰੈਡੀ। ਇੱਕ ਬੰਦਾ ਸਾਡਾ ਬਾਹਰ, ਉਹ ਵੀ ਬੀਜੀ ਆ, ਤੇ ਉੱਧਰ ਇਹ ਵੀ ਬੀਜੀ ਆ। ਕੰਮ ਵੀ ਨਾਲ ਦੀ ਨਾਲ ਇਹਨਾਂ ਨੇ ਕਰਦੇ ਜਾਣਾ ਵਾ। ਤੇ ਲਓ ਜੀ, ਗੱਡੀ ਦਿੱਤੀ ਸੀ ਤੁੰਨ, ਪੂਰੀ ਭਰ ਦਿੱਤੀ ਗੱਡੀ ਬੈਗਾਂ ਨਾਲ। ਆਟੋ ਵੀ ਨਾਲ ਜਾਏਗਾ ਲੱਗਦਾ, ਇਹ ਵੀ ਤਿਆਰ ਹੀ ਖੜਾ। ਤੇ ਦੇਖੋ ਜੀ, ਚੱਲ ਪਏ ਜੀ ਅਸੀਂ ਬਰੋਟ ਵੈਲੀ ਵੱਲ, ਹਿਮਾਚਲ ਪ੍ਰਦੇਸ਼। ਤੇ ਚੈੱਕ ਕਰੋ, ਗੱਭਰੂ ਸਾਰੇ ਬੈਠੇ ਨੇ ਜੀ। ਉਸ ਤੋਂ ਬਾਅਦ ਤੁਸੀਂ ਆਹ ਪੁਲ ਤਾਂ ਦੇਖ ਹੀ ਲਿਆ ਹੋਣਾ ਕਿੱਥੋਂ ਦਾ ਬਾਜੀ। ਇਹ ਹੈਗਾ ਜੀ ਰੋਪੜ ਵਾਲਾ ਪੁਲ। ਦੇਖੋ ਕਿੰਨਾ ਘੈਂਟ ਬਣਿਆ ਰਸਤਾ, ਪੂਰਾ ਓਕੇ ਰਿਪੋਰਟ ਆਈ। ਦੇਖੋ, ਗੱਡੀ ਸ਼ੂਕਦੀ ਜਾਂਦੀ ਆ ਪੂਰੀ, ਐਨ ਮੇਲਦੀ ਜਾਂਦੀ ਆ। ਦੇਖੋ, ਨਾਗਵਾਲ ਬਣੇ ਹੋਏ ਆ ਰੋਡ ਤੇ ਪੂਰੇ। ਉਸ ਤੋਂ ਬਾਅਦ ਦੇਖੋ ਜੀ, ਚੈੱਕ ਕਰੋ, ਨਵੀਆਂ ਟਨਲਾਂ ਬਣ ਗਈਆਂ, ਰੋਡ ਪੂਰੇ ਘੈਂਟ ਬਣ ਗਏ ਨੇ ਮਨਾਲੀ ਜਾਂਦੇ ਰਸਤੇ 'ਚ। ਦੇਖੋ, ਇਹ ਟਨਲ ਨੰਬਰ ਦੋ ਆ ਜੀ। ਟਨਲ ਨੰਬਰ ਇੱਕ ਦੀ ਵੀਡੀਓ ਅਸੀਂ ਬਣਾਈ ਨਹੀਂ, ਪਿੱਛੇ ਬਣਾਉਂਦੇ ਬਣਾਉਂਦੇ ਰਹਿ ਗਏ ਜੀ, ਰੁਕ ਗਏ। ਉਸ ਤੋਂ ਬਾਅਦ ਰੋਡ ਦੇਖੋ ਕਿੰਨੇ ਘੈਂਟ ਨੇ। ਉਸ ਤੋਂ ਬਾਅਦ ਅਸੀਂ ਆ ਗਏ ਜੀ ਸੁੰਦਰ ਨਗਰ ਦੀ ਬੈਕ ਸਾਈਡ। ਇਹ ਰੋਡ ਨਵਾਂ ਬਣਿਆ, ਸੁੰਦਰ ਨਗਰ ਦੇ ਉੱਪਰ ਵਾਲੀ ਸਭ ਪਾਸੇ ਉਹਦੀ ਨਿਕਲਦਾ ਜਿਹੜਾ ਨਦੀ ਆ ਉਹਦੀ। ਉਸ ਤੋਂ ਬਾਅਦ ਗੱਭਰੂ ਦੀ ਦੇਖੋ ਚੱਪਲਾਂ ਲੱਭਦੇ ਪਏ ਨੇ ਜੀ, ਚੱਪਲਾਂ ਰਹਿ ਗਈਆਂ ਵਿੱਚ, ਬੂਟ ਲਾਤੇ ਨੇ ਸਾਰਿਆਂ ਨੇ। ਤੇ ਬੈਗ ਅਸੀਂ ਗੱਡੀ ਇੰਨੀ ਤੁੰਨ ਲਈ, ਇਹ ਤਾਂ ਦੇਖੋ ਬੰਦੇ ਨੂੰ ਚੱਪਲਾਂ ਨਹੀਂ ਲੱਭਦੀਆਂ ਪਈਆਂ ਗੱਡੀ 'ਚੋਂ। ਤੇ ਉਹ ਦੇਖ ਲਓ, ਮੁੰਡਾ ਲੱਗ ਗਿਆ ਸਾਡਾ ਪਾਣੀ ਦੀ ਬੋਤਲ ਲੈਣ। ਤੇ ਇੱਧਰ ਹੈਗਾ ਜੀ ਠੇਕਾ। ਤੇ ਦੇਖੋ ਜੀ, ਮੁੰਡੇ ਨੂੰ ਹਜੇ ਤੱਕ ਚੱਪਲਾਂ ਨਹੀਂ ਮਿਲੀਆਂ। ਉੱਧਰ ਪਾਣੀ ਦੀ ਬੋਤਲ ਗੱਭਰੂ ਲੈ ਵੀ ਆਇਆ ਚੱਕ ਕੇ। ਤੇ ਇੱਧਰ ਬਾਈ ਨੂੰ ਦੇਖ ਲਓ, ਹਜੇ ਤੱਕ ਚੱਪਲਾਂ ਨਹੀਂ ਲੱਭੀਆਂ। ਬਾਈ ਬਾਹਰ ਇੱਧਰ ਲਮਕਿਆ ਹੋਇਆ ਗੱਡੀ 'ਚੋਂ। ਤੇ ਅਸੀਂ ਕਰਵਾ ਲਏ ਜੀ ਕੁਲਚੇ। ਲਓ ਜੀ, ਇਹ ਕੁਲਚੇ ਵਾਲਾ ਯਾਦ ਰੱਖਿਓ ਸਾਰਿਆਂ ਨੇ, ਵਧੀਆ ਬਣਾਉਂਦਾ, ਚਾਲੀ ਰੁਪਏ ਦਾ ਕੁਲਚਾ ਦਿੰਦਾ ਜੀ ਇਹ, ਐਨ ਘੈਂਟ। ਮੈਂ ਖਾਧੇ ਕੁਲਚੇ, ਇਹਨਾਂ ਨੇ ਖਾਧੇ ਛੋਲੇ। ਤੇ ਦੇਖੋ ਜੀ, ਗੱਡੀ ਸਾਡੀ ਕਿਹੜੀ ਜਗ੍ਹਾ ਲੱਗੀ ਹੋਈ ਆ। ਫਿਰ ਅਸੀਂ ਇੱਕ ਇੱਕ ਪੀਤੀ ਬੀਅਰ ਜੀ। ਚੈੱਕ ਕਰੋ ਗੱਡੀ 'ਚ ਬਹਿ ਕੇ। ਜ਼ਿਆਦਾ ਖਾਂਦੇ ਪੀਂਦੇ ਨਹੀਂ, ਮਾੜਾ ਮੋਟਾ ਤਾਂ ਇੰਜੋਇਮੈਂਟ ਕਰਨਾ ਪੈਂਦਾ ਬਾਈ ਜੇ ਘੁੰਮਣ ਆਏ ਆ। ਇਹ ਨਵੇਂ ਰੋਡ ਨੇ ਸਾਰੇ। ਤੇ ਆਹ ਦੇਖ ਲਓ, ਆਹ ਅੰਜਾਮ ਹੁੰਦਾ ਜੀ ਬਾਈ ਜਿਹੜੇ ਬੰਦੇ ਘਰੇ ਨਹੀਂ ਦੱਸ ਕੇ ਆਉਂਦੇ। ਦੇਖੋ, ਮੁੜ ਕੇ ਲੁਕ ਛੁਪ ਕੇ ਫੋਨ करते हैं, "तू मेरे से प्यार करती है कि नहीं करती? नहीं तो एक बार बता।" ਦੇਖੋ, ਮਿੰਨਤਾਂ ਤਰਲੇ ਕੱਢ ਕੇ ਮੁੰਡਾ ਨਿਕਲਿਆ ਬਾਹਰ, ਹੁਣ ਖੁਸ਼ ਹੁੰਦਾ ਆਇਆ। ਇੱਧਰ ਦੂਜੇ ਗੱਭਰੂ ਖੜੇ ਨੇ, ਦੇਖੋ ਗੱਡੀਆਂ ਲਾ ਕੇ। ਉਸ ਤੋਂ ਬਾਅਦ ਅਸੀਂ ਆ ਗਏ ਆ ਬਾਈ ਕੋ, ਇਹਨੇ ਲਾਏ ਸੀ ਰਾਜਮਾ ਚਾਵਲ, ਕੜੀ ਚਾਵਲ। ਤੇ ਬਾਈ ਨੂੰ ਜਦ ਪੁੱਛਿਆ, ਬਾਈ ਕਹਿੰਦਾ ਜੀ ਖਤਮ ਹੋ ਗਿਆ ਸਭ ਕੁਛ, ਲੱਸੀ ਵੀ ਖਤਮ ਆ। ਤੇ ਫਿਰ ਅਸੀਂ ਬਾਈ ਨੂੰ ਥੋੜ੍ਹਾ ਬਹੁਤ ਕਿਹਾ ਵੀ ਇਹ ਬਾਈ ਰੋਡ ਕਿਹੜਾ ਨਵਾਂ ਰੋਡ ਬਣਿਆ ਹੋਇਆ। ਦੇਖੋ ਬਾਈਪਾਸ ਪੂਰਾ ਸਾਰਾ ਬਾਈਪਾਸ ਤੁਹਾਨੂੰ ਵਿੱਚ ਜਿਹੜਾ ਰਸਤਾ ਆਉਂਦਾ ਵਾ ਬਿਲਾਸਪੁਰ ਵਾਲਾ, ਬਿਲਾਸਪੁਰ ਸੀਮੈਂਟ ਫੈਕਟਰੀ ਤੱਕ, ਉਹ ਸਾਰਾ ਰਸਤਾ ਬੈਕ ਸਾਈਡ ਤੋਂ ਕੱਢਤਾ ਹੋਇਆ ਇਹਨਾਂ ਨੇ। ਕੀਰਤਪੁਰ ਸਾਹਿਬ ਤੋਂ ਜਿਹੜਾ ਸੁੰਦਰ ਨਗਰ ਨੂੰ ਰਸਤਾ ਜਾਂਦੇ, ਸਾਰਾ ਨਵਾਂ ਬਾਈਪਾਸ ਬਣਾਤਾ। ਬਾਈ ਦੀਆਂ ਮਿੰਨਤਾਂ ਤਰਲੇ ਕਰਕੇ ਇੱਕ ਮਿਲਿਆ ਲੱਸੀ ਦਾ ਗਲਾਸ ਸਿਰਫ।
ਤੇ ਉਸ ਤੋਂ ਬਾਅਦ ਬਾਈ ਕਹਿੰਦਾ ਜੀ ਛੋਲੇ ਉਹ ਹੈ ਨਹੀਂ ਗੇ ਨਾ, ਉਹ ਕੜੀ ਹੈਗੀ ਆ। ਫਿਰ ਬਾਈ ਨੂੰ ਕਿਹਾ ਜੀ ਅੱਧੀ ਅੱਧੀ ਪਲੇਟ ਹੀ ਬਣਾ ਦੇ ਰਾਜਮਾ ਚਾਵਲ ਦੀ ਤੇ ਕੜੀ ਚਾਵਲ ਦੀ। ਬਾਈ ਨੇ ਫਿਰ ਅੱਧੀ ਅੱਧੀ ਪਲੇਟ ਬਣਾ ਕੇ ਦਿੱਤੀ। ਸਾਨੂੰ ਲੱਗੀ ਸੀ ਭੁੱਖ, ਬਾਈ ਤੋਂ ਪਵਾਏ ਥੋੜ੍ਹੇ ਜਿਹੇ ਨਾਲੇ ਪਿਆਜ਼। ਚੈੱਕ ਕਰੋ, ਆ ਬਾਈ ਨੂੰ ਪਛਾਣ ਲਿਓ ਜੀ। ਇਹ ਟਨਲ ਨੰਬਰ ਦੋ ਨਿਕਲ ਕੇ ਜਾਂ ਇੱਕ ਨਿਕਲ ਕੇ ਖੜਾ ਹੁੰਦਾ ਵਾ, ਤੁਹਾਨੂੰ ਮਿਲ ਜੇਗਾ ਰੋਡ ਦੇ ਉੱਤੇ ਹੀ। ਕੜੀ ਚਾਵਲ ਤੇ ਲੱਸੀ ਇਹਦੀ ਵਧੀਆ ਹੁੰਦੀ ਹੈ ਬਾਈ। ਦੇਖੋ ਬਾਈ ਕਰ ਰਿਹਾ ਮਿਹਨਤ ਪੂਰੀ, ਪਿਆਜ਼ ਦੇ ਰਿਹਾ ਸਾਨੂੰ ਛਿੱਲ ਕੇ। ਅਸੀਂ ਖੜੇ ਨਵੇਂ ਬਾਈਪਾਸ ਚੱਲੇ ਜੀ ਅਸੀਂ ਬਰੋਟ ਵੈਲੀ, ਹਿਮਾਚਲ ਪ੍ਰਦੇਸ਼, ਬਰੋਟ ਬਰੋਟ ਫਿਸ਼ਿੰਗ ਕਰਨ। ਫਿਸ਼ਿੰਗ ਦਾ ਲਾਇਸੈਂਸ ਲਵਾਂਗੇ ਜੀ ਜਾ ਕੇ। ਚੈੱਕ ਕਰੋ, ਰੋਡ ਨਵੇਂ ਬਣੇ ਹੋਏ ਨੇ। ਬਾਈ ਨੂੰ ਫਿਰ ਮੈਂ ਪੁੱਛਿਆ, ਬਾਈ ਚਟਨੀ ਹੈਗੀ? ਚਟਨੀ ਵੀ ਪਾ ਦੇ ਹਰੀ। ਪਿਆਜ਼ ਤਾਂ ਬਾਈ ਛਿੱਲ ਛਿੱਲ ਕੇ ਪਾ ਹੀ ਰਹੇ। ਬਾਈ ਕਹਿੰਦਾ ਨਹੀਂ, ਚਟਨੀ ਹੈ ਨਹੀਂ ਗੀ ਬਾਈ। ਤੇ ਬਾਈ ਨੇ ਧਰਤੇ ਜੀ ਸਟੀਲ ਦੇ ਚਮਚ। ਅਸੀਂ ਮਨਾ ਕਰਤਾ ਸੀ ਕਿ ਡਿਸਪੋਜ਼ਲ ਚਮਚ ਦੇ ਦੇ ਬਾਈ, ਅਸੀਂ ਲੈ ਜਾਣਾ ਤੇ ਤੂੰ ਆਪਦਾ ਰਹਿ ਖੜਾ, ਅਸੀਂ ਗੱਡੀ 'ਚ ਬੈਠੇ ਖਾਈ ਜਾਵਾਂਗੇ। ਤੈਨੂੰ ਹੈਗੀ ਹੈ ਕਾਹਲੀ ਜਾਣ ਦੀ, ਸਾਨੂੰ ਵੀ ਕਾਹਲੀ ਆ ਖਾਣ ਦੀ। ਚੈੱਕ ਕਰੋ। ਫਿਰ ਉਸ ਤੋਂ ਬਾਅਦ ਅਸੀਂ ਆ ਗਏ ਜੀ ਮੰਡੀ ਨਿਕਲ ਕੇ ਬਰੋਟ ਵਾਲੇ ਰਸਤੇ 'ਤੇ। ਇੱਥੋਂ ਅਸੀਂ ਬਣਵਾਉਣਾ ਜੀ ਫਰੂਟ ਸੈਲਡ। ਕੁਛ ਖਾਧਾ ਨਹੀਂ, ਭੁੱਖ ਲੱਗ ਗਈ, ਰਸਤਾ ਸੁਨਸਾਨ ਆ ਜੀ, ਰਾਤ ਦੇ ਅੱਠ ਵੱਜ ਗਏ ਹੋਏ ਨੇ ਜੀ। ਤੇ ਦੇਖੋ ਆ ਗੱਭਰੂ ਜੀ ਭੁਜੀਆ ਖਾ ਕੇ ਸਾਰੀ ਜਾਂਦਾ ਜੀ, ਦੂਜੇ ਗੱਭਰੂ ਖਾਣ ਲੱਗੇ ਇੱਕ ਸੈਲਡ। ਤੇ ਮੁੰਡਾ ਖੜਾ ਹੀ ਦੇਖੋ, ਚੈੱਕ ਕਰੋ, ਇੱਧਰ ਸੈਲਡ ਬਣਦਾ ਪਿਆ, ਉਧਰਲੇ ਪਾਸੇ ਨਿੰਬੂ ਪਾਣੀ ਇੱਕ ਬੰਦਾ ਕਹਿੰਦਾ ਪੀਣਾ ਵਾ ਸਾਡਾ। ਬਾਈ ਕਹਿੰਦਾ ਗਰਮੀ ਪੈ ਗਈ, ਨਿੰਬੂ ਪਾਣੀ ਪੀਣਾ। ਤੇ ਉਹ ਬਾਈ ਦੇਖ ਲਓ ਬਾਰ-ਬਾਰ ਸ਼ਰਲਾ ਹੀ ਮਾਰੀ ਜਾਂਦਾ ਵਾ, ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਆ ਕੇ ਬਾਹਰ। ਕਿੱਡੀ ਦੂਰ ਜਾ ਕੇ ਵਿਚਾਰਾ ਸ਼ਰਲਾ ਮਾਰ ਕੇ ਆਇਆ ਜੀ। ਦੇਖੋ ਗੱਭਰੂ ਨੂੰ, ਹੁਣ ਤੁਰਿਆ ਆ ਰਿਹਾ ਵਾਈਟ ਕਾਲਰ। ਤੇ ਬਾਈ ਦਾ ਨਿੰਬੂ ਪਾਣੀ ਬਣ ਗਿਆ ਜੀ। ਚੈੱਕ ਕਰੋ ਜੀ, ਸੈਲਡ ਆ ਗਿਆ ਜੀ ਸਾਡਾ ਬਣ ਕੇ ਜੀ, ਫਰੂਟ ਸੈਲਡ। ਤੇ ਮੈਂ ਕਿਹਾ ਬਾਈ ਨੂੰ ਗੱਡੀ 'ਚ ਰੱਖ ਦੇ ਬਾਈ, ਗੱਡੀ 'ਚ ਬੰਦਾ ਸਾਡਾ ਹੈ ਨਹੀਂ, ਤੇ ਮੈਂ ਹੀ ਫੜ ਲਿਆ। ਮੈਂ ਕਿਹਾ ਬਾਈ ਪਲੇਟ ਇੱਕ ਹੋਰ ਦੇ ਦੇ, ਤੇਰਾ ਪਲੇਟ ਜਾਣੀ ਆ ਫੱਟ। ਤੇ ਉਸ ਤੋਂ ਬਾਅਦ ਜੀ ਚੈੱਕ ਕਰੋ ਜੀ, ਦੋ ਹੋ ਗਈਆਂ ਸਾਡੀਆਂ ਪਲੇਟਾਂ। ਤੇ ਲਓ ਜੀ, ਸੈਲਡ ਸਾਡਾ ਹੋ ਗਿਆ ਜੀ ਤਿਆਰ। ਤੇ ਦੇਖੋ ਜੀ, ਬਾਹਰ ਆਓ ਬਾਈ, ਹਲਕਾ ਫੁਲਕਾ ਖਾਓ, ਜ਼ਿਆਦਾ ਹੈਵੀ ਨਾ ਖਾਓ ਜਿਹੜਾ ਢਿੱਡ ਖਰਾਬ ਹੋਵੇ। ਤੇ ਆ ਬਾਈ ਟੂਥਪਿਕ ਮੰਗਣ ਦੀ ਬਜਾਏ ਕਹਿੰਦਾ ਪੀਸ ਜਿਹਾ ਦੇ ਦੇ ਬਾਈ, ਹੱਸਣ ਲੱਗ ਗਏ ਸਾਰੇ। ਓਕੇ, ਟਾਟਾ ਬਾਏ ਬਾਏ ਜੀ, ਮਿਲਦੇ।